ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਹਜੂ ਉਹ ਹਿਮਕੁੰਡ ਸਾਹਿਬ ਹਿਮਕੁੰਡ ਸਾਹਿਬ ਵਾਹਿਗੁਰੂ ਜੀ ਦਰਸ਼ਨ ਮੇਲੇ ਕਰਨਾ ਆਏ ਸੀਗੇ ਚਾਰ ਜਾਨੇ ਸੀ ਅਸੀਂ ਤੇ ਉਸ ਦੇ ਵਿੱਚ ਕਿਸ ਟਾਈਮ ਅਸੀਂ ਗੋਬਿੰਦ ਧਾਮ ਤੇ ਹਾਂ ਜੀ ਗੋਬਿੰਦ ਧਾਮ ਤੋਂ ਹੈਲੀਪੈਡ ਤੇ ਉਧਰ ਮਾਰੀ ਨਿਗਾਹ ਕਰਾ ਦਿਓ ਕਿ ਜਿਨ੍ਹਾਂ ਨੇ ਸਾਡੀ ਕਪੂਰ ਜੀ ਦੇ ਸਾਡੇ ਨਾਲ ਅਸੀਂ ਤਰਨ ਤਰਨ ਜਿਹੜੇ ਤੋਂ ਆਏ ਪੱਟੀ ਤੋਂ ਆਏ ਹਾਂ ਜੀ ਪੱਟੀ ਤੋਂ ਆਏ ਹਾਂ ਅਸੀਂ ਇਹਨਾਂ ਗੁਰਦੁਆਰਾ ਸਾਹਿਬ ਦੇ ਇੱਕ ਬਣਾਈ ਹੋਈ ਨਾ ਇੱਥੇ ਇਹ ਸਸਤਾ ਬਣਾਈ ਸਸਤਾ ਬਣਾਈ ਹੋਇਆ ਤੇ ਫਿਰ ਇੱਕ ਇਹਨਾਂ ਨੇ ਮੈਡੀਕਲ ਦਾ ਵੀ ਰੱਖਿਆ ਸਾਰਾ ਮੈਡੀਕਲ ਕੈਂਪ ਲੱਗਿਆ ਹੈ ਕੈਂਪ ਲੱਗਾ ਹੈ ਨਾ ਇਹਨਾਂ ਦਾ ਇਹਨਾਂ ਦੇ ਕੋਲ ਮੈਂ ਆਪਣਾ ਫਰੈਂਡ ਲੈ ਕੇ ਗਿਆ ਜਿਸ ਨੂੰ ਵੀ ਥੋੜੀ ਸਾਹ ਦੀ ਪ੍ਰੋਬਲਮ ਆਈ ਤੋ ਉਸ ਨੂੰ ਮੈਂ ਲੈ ਕੇ ਗਿਆ ਤੇ ਉਸ ਨੇ ਗੁਰਦੁਆਰੇ ਦੇ ਅੰਦਰ ਵਰਨ ਨਹੀਂ ਨਹੀਂ ਦਿੱਤਾ ਇੱਕ ਲੜਕਾ ਕਹਿੰਦਾ ਜਿਹੜਾ ਉੱਥੇ ਦਾ ਡਾਕਟਰ ਹੈ ਜੀ ਕਹਿੰਦਾ ਮੇਰੇ ਕੋਲ ਆ ਟੀਕਾ ਨਹੀਂ ਹੈਗਾ ਇੰਜੈਕਸ਼ਨ ਨਹੀਂ ਹੈਗਾ ਤੇ ਇਹ ਤੂੰ ਸਰਕਾਰੀ ਹਸਪੀਟਲ ਇਹਨੂੰ ਲੈ ਜਾ ਸਿੱਧਾ ਗੁਰਦੁਆਰੇ ਦੇ ਗੇਟ ਦੇ ਬਾਹਰ ਖੜੋ ਗਿਆ ਜੀ ਮੈਨੂੰ ਐਂਟਰ ਨਹੀਂ ਹੋਣ ਦਿੱਤਾ ਉਸ ਬੰਦੇ ਨੇ ਜੀ ਤੇ ਹੈਲੀਪੈਡ ਤੇ ਆਇਆ ਜੀ ਅਸੀਂ ਇਹ ਮੰਗ ਕਰਨਿਆ ਹਾ ਕਿ ਇਸ ਵੀਰ ਦੀ ਬੋਡੀ ਨੂੰ ਇਸ ਵੀਰ ਦੀ ਬੋਡੀ ਨੂੰ ਵੀ ਹੈਲੀਪੈਡ ਤੇ ਡੈਥ ਹੋ ਗਈ ਹੈ ਲੜਕੇ ਦੀ ਡੈਥ ਹੋ ਗਈ ਹੈ ਲੜਕੇ ਦੀ ਗੁਰਦੁਆਰੇ ਦੇ ਗੇਟ ਦੇ ਉੱਤੇ ਡੈਥ ਹੋ ਗਈ ਹੈ ਵੀਰ ਦੀ ਉਸ ਨੂੰ ਅਸੀਂ ਬੇਨਤੀ ਕੀਤੀ ਸੀਗੀ ਕਿ ਹੈਲੀਕਾਪਟਰ ਤੇ ਹੈਲੀਕਾਪਟਰ ਤੇ ਮੇਰੇ ਭਰਾ ਨੂੰ ਕਿ ਉੱਥੋਂ ਤੱਕ ਥੱਲੇ ਤੱਕ ਪਹੁੰਚਾਏ ਸਾਡੀ ਗੱਡੀ ਤੱਕ ਪਹੁੰਚਾਇਆ ਜਾਵੇ ਥੱਲੇ ਤੱਕ ਬੇਨਤੀ ਕੀਤੀ ਪਰ ਉਹਨਾਂ ਨੇ ਨਹੀਂ ਮੰਨੀ ਉਹਨਾਂ ਨੇ ਨਹੀਂ ਮੰਨੀ ਗੁਰਜੀਕਾ ਖਾਲਸਾ